ਤੁਹਾਡੀ ਸਹਿਮਤੀ ਮੁਤਾਬਕ ਨਹੀਂ ਹੁੰਦੀ ਹੈਗੀ ਗੱਲ, ਠੀਕ ਹੈ? ਤੁਸੀਂ ਤਾਂ ਕਹੋਗੇ ਹਵਾ 'ਚ ਲੰਘਾ ਦੋ ਨਹਿਰ, ਐ ਕੀ ਹਵਾ 'ਚ ਲੰਘੂਗੀ?
ਅਸੀਂ ਹਵਾ 'ਚ ਕਿਵੇਂ ਕਹਿ ਦਾਂਗੇ ਨਹਿਰ ਬਣਾ ਦਿਓ?
ਪ੍ਰੋਸੀਜਰ ਮੁਤਾਬਕ ਬਣੂਗੀ, ਤੁਹਾਡੀ ਮਰਜ਼ੀ ਮੁਤਾਬਕ ਨਹੀਂ ਬਣਦੀ।
ਜਿੰਨਾ ਮਰਜ਼ੀ ਕਰ ਰਹੀ ਹੈ ਸਰਕਾਰ, ਜਿੱਥੇ ਨਹਿਰ ਦੀ ਜਗ੍ਹਾ ਬਣਦੀ ਹੈ ਉੱਥੇ ਬਣਾਓ। ਤੁਹਾਨੂੰ ਪਤਾ ਵੀ ਉਹ ਐਸਸੀ ਪਰਿਵਾਰ ਨੇ, ਦੂਜੇ ਪਾਸੇ ਜਿੱਥੇ ਸਹੀ ਜਗ੍ਹਾ ਬਣਦੀ ਹੈ ਉੱਥੇ ਨਹੀਂ ਕੱਢ ਰਹੇ। ਐਵੇਂ ਨਾ ਸਮਝਿਓ ਵੀ ਇਕੱਲੇ ਆ, ਤਸੱਲੀ ਕਰਾ ਦਾਂਗੇ। ਬਣੂਗੀ ਜੀ, ਸਾਡੇ ਬੰਦਿਆਂ ਨੂੰ ਭਰੋਸੇ 'ਚ ਲੈ ਕੇ ਬਣਾਓ, ਜ਼ਰੂਰ ਬਣਾਓ।
ਨਹਿਰ ਬਣੂਗੀ, ਲਾਅ ਮੁਤਾਬਕ ਬਣੂਗੀ, ਤੁਹਾਡੀ ਸਹਿਮਤੀ ਮੁਤਾਬਕ ਨਹੀਂ ਹੁੰਦੀ ਹੈਗੀ ਗੱਲ, ਠੀਕ ਹੈ? ਤੁਸੀਂ ਤਾਂ ਕਹੋਗੇ ਹਵਾ 'ਚ ਲੰਘਾ ਦੋ ਨਹਿਰ, ਐ ਕਿਵੇਂ ਹਵਾ 'ਚ ਲੰਘੂਗੀ? ਮੈਂ ਤੁਸੀਂ 100 ਬੰਦੇ ਸਹਿਮਤ ਹੋ ਕੇ ਕਹਿੰਦੇ ਹਵਾ 'ਚ ਨਹਿਰ ਲੰਘਾ ਦੋ, ਐ ਕਿਵੇਂ ਲੱਗ ਜੂਗੀ ਉਹ?
ਜਿੱਥੇ ਨਹਿਰ
ਜੋ ਕਾਨੂੰਨ ਮੁਤਾਬਕ ਚੱਲੂਗੀ, ਪ੍ਰੋਸੀਜਰ ਮੁਤਾਬਕ ਬਣੂਗੀ, ਤੁਹਾਡੀ ਮਰਜ਼ੀ ਮੁਤਾਬਕ ਨਹੀਂ ਬਣਦੀ।
ਤਹਿਸੀਲਦਾਰ ਸਾਹਿਬ ਹੋ।
ਤੁਸੀਂ ਕਹਿ ਰਹੇ ਮੇਰੀ ਮਰਜ਼ੀ ਮੁਤਾਬਕ ਬਣੂਗੀ, ਤੁਹਾਡੀ ਮਰਜ਼ੀ ਮੁਤਾਬਕ ਨਹੀਂ ਬਣਦੀ ਹੈਗੀ।
ਤੁਸੀਂ ਗਲਤ ਬੋਲ ਰਹੇ ਹੋ।
ਤੁਸੀਂ ਲਾਅ ਮੁਤਾਬਕ ਲਾਅ ਮੁਤਾਬਕ ਬਣੂਗੀ।
ਮੈਂ ਕਹਿਣਾ ਤੁਸੀਂ ਗਲਤ ਬੋਲ ਰਹੇ ਹੋ। ਤੁਸੀਂ ਨੌਜਵਾਨ ਅਫਸਰ ਹੋ, ਨਾ ਉਲਝੋ। ਤੁਸੀਂ ਜਿਹੜੀ ਵੀ ਭਾਸ਼ਾ ਵਰਤ ਰਹੇ ਹੋ, ਗਲਤ ਵਰਤ ਰਹੇ ਹੋ। ਅਸੀਂ ਹਵਾ 'ਚ ਕਿਵੇਂ ਕਹਿ ਦਾਂਗੇ ਨਹਿਰ ਬਣਾ ਦਿਓ?
ਤੁਸੀਂ ਕਹਿੰਦੇ ਸਾਡੀ ਸਹਿਮਤੀ ਨਾਲ ਬਣੂਗੀ।
ਮੈਂ ਕਦੋਂ ਕਹਿਣਾ ਸਹਿਮਤੀ ਆ? ਲੋਕਾਂ ਦੀ ਸਹਿਮਤੀ ਨਾਲ ਬਣਾਓ, ਜਿੱਥੇ ਨਹਿਰ ਦੀ ਜਗ੍ਹਾ ਬਣਦੀ ਹੈ ਉੱਥੇ ਬਣਾਓ।
ਦੇਖੋ ਜੀ, ਨਹਿਰ ਦੀ ਜਗ੍ਹਾ ਪੋਜੈਸ਼ਨ ਹੁੰਦੀ ਆ ਜਿੱਥੇ ਪਿਛਲੇ 30-40 ਸਾਲ ਤੋਂ ਚੱਲ ਰਹੀ ਆ।
ਤੁਸੀਂ ਸਾਰਾ ਤੁਸੀਂ ਮੌਕੇ ਦੇ ਅਫਸਰ ਹੋ, ਇੱਥੇ ਭੇਜੋ ਉਹਨਾਂ ਨੂੰ।
ਜੇ ਐਡਾ ਹੀ ਪਾਵਰ ਦਾ ਨਸ਼ਾ ਚੜਿਆ ਹੋਇਆ, ਗੋਲੀ ਮਰਵਾ ਇੱਕ ਚ ਪਰਾਂ ਨਹੀਂ ਹੁੰਦਾ।
ਪਾਵਰ ਦਾ ਨਸ਼ਾ ਕੋਈ ਨਹੀਂ।
ਨਹੀਂ, ਨਸ਼ਾ ਤੁਹਾਡੇ ਚ ਪਾਵਰ ਦਾ, ਗੋਲੀ ਮਰਵਾ। ਜੇ ਇੱਥੇ ਹੀ ਹੈਗਾ, ਇੱਥੇ ਹੀ ਮਰਾਂਗੇ। ਹੋਰ ਦੱਸੋ।
ਪਿੱਛੇ ਪਬਲਿਕ ਬਹੁਤ ਸਫਰ ਕਰ ਰਹੀ ਆ ਪਾਣੀ ਤੋਂ ਬਿਨਾਂ।
ਜਿੰਨਾ ਮਰਜ਼ੀ ਕਰ ਰਹੀ ਆ ਸਰਕਾਰ, ਜਿੱਥੇ ਨਹਿਰ ਦੀ ਜਗ੍ਹਾ ਬਣਦੀ ਹੈ ਉੱਥੇ ਬਣਾਓ।
ਅਡਾਨੀਆਂ ਨੂੰ ਤਾਂ ਸਾਰਾ ਚੱਕ ਕੇ ਦੇਣ ਲੱਗੇ ਨੇ ਤੇ ਸਾਡੀ ਕੋਈ ਫਿਕਰ ਨਹੀਂ ਕਿਸੇ ਦੀ।
ਐਵੇਂ ਨਾ ਸਮਝਿਓ ਵੀ ਇਕੱਲੇ ਆ, ਤਸੱਲੀ ਕਰਾ ਦਾਂਗੇ।
ਦੇਖੋ ਜੀ, ਸਾਨੂੰ
ਪਹਿਲੇ ਤੇ ਇਹ ਦੱਸੋ ਵੀ ਤੁਸੀਂ
ਕੋਈ ਨਹੀਂ, ਕੋਈ ਨਹੀਂ, ਜਿਹੜਾ ਤੁਹਾਡੇ 'ਚ ਪਾਵਰ ਦਾ ਨਸ਼ਾ ਬੋਲਦਾ ਉਹ ਵੀ ਦੇਖਾਂਗੇ। ਨਹੀਂ ਬੋਲਦਾ ਤੁਹਾਡੇ
ਤੁਸੀਂ ਧਮਕੀਆਂ ਨਾ ਦਿਓ।
ਤੁਸੀਂ ਧਮਕੀਆਂ ਕੋਈ ਮਰਜ਼ੀ ਲਾਓ। ਨਹੀਂ, ਤੁਹਾਡੇ ਪਾਵਰ ਦਾ ਤੁਸੀਂ ਹਰ ਵਾਰ ਨਾ ਲੈ ਕੇ ਆਉਂਦੇ।
ਸਾਡੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ
ਨਹੀਂ, ਨਹੀਂ, ਇਹ ਧਮਕੀਆਂ ਨਹੀਂ ਹੈਗੀਆਂ, ਧਮਕੀਆਂ ਤੁਸੀਂ ਦਿੰਦੇ ਹੋ, ਗਰੀਬਾਂ ਨੂੰ ਡਰਾਉਣੇ ਹੋ।
ਅਸੀਂ ਪਾਣੀ ਵਾਸਤੇ
ਤੁਸੀਂ ਸ਼ਡਿਊਲ ਕਾਸਟਾਂ ਤੇ ਜ਼ੁਲਮ ਕਰਦੇ ਹੋ। ਤੁਹਾਨੂੰ ਪਤਾ ਵੀ ਉਹ ਐਸਸੀ ਪਰਿਵਾਰ ਨੇ, ਦੂਜੇ ਪਾਸੇ ਜਿੱਥੇ ਸਹੀ ਜਗ੍ਹਾ ਬਣਦੀ ਹੈ ਉੱਥੇ ਨਹੀਂ ਕੱਢ ਰਹੇ ਤੁਸੀਂ।
ਜਿੱਥੇ ਪਹਿਲਾਂ ਤੋਂ ਚੱਲਦੀ ਹੈ ਜੀ, ਉੱਥੇ ਹੀ ਬਣਾ।
ਪਹਿਲਾਂ
ਉਹ ਤਾਂ ਉਸ ਟਾਈਮ ਜੀ ਪੁਰਾਣੇ ਟਿੱਬੇ ਸੀਗੇ, ਲੰਘਾਤੀ, ਉਹ ਕੋਈ ਮਿਣਤੀ ਨਹੀਂ ਹੋਈ।
ਇੱਕ ਵਾਰ ਗਲਤੀ ਹੋਈ ਹੈ।
That's it, ਬਾਕੀ ਅੱਗੇ ਦੇਖੋ।
ਜਿਹੜਾ ਨਹਿਰ ਨੂੰ ਲੈ ਕੇ ਪ੍ਰਸ਼ਾਸਨ ਨਾਲ ਜਿਹੜੀ ਤਲਖੀ ਚੱਲ ਰਹੀ ਹੈ ਸਰਦਾਰ ਕੁਲਦੀਪ ਸਿੰਘ ਸਰਦੂਲਗੜ੍ਹ ਦੀ, ਤੇ ਇਸ ਟਾਈਮ ਸਾਡੇ ਨਾਲ ਕੁਲਦੀਪ ਸਿੰਘ ਜੀ ਫੋਨ ਤੇ ਲਾਈਨ ਤੇ ਹਾਜ਼ਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਪੂਰਾ ਮਸਲਾ ਹੈ ਕੀ। ਹਾਂਜੀ ਕੁਲਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਆਪ ਜੀ ਦੇ ਚੈਨਲ ਦਾ ਧੰਨਵਾਦ ਜੀ।
ਹਾਂਜੀ ਕੁਲਦੀਪ ਸਿੰਘ, ਪੂਰਾ ਮੈਟਰ ਕੀ ਆ, ਮਾਮਲਾ ਕੀ ਆ ਜਿਹੜਾ ਇਹ ਅੱਜ ਜਿਹੜੀ ਵੀਡੀਓ ਤੁਹਾਡੇ ਜਿਹੜੀ ਪੇਜ ਤੋਂ ਅਪਲੋਡ ਕੀਤੀ ਆ, ਵਾਇਰਲ ਹੋ ਰਹੀ ਆ, ਉਹ ਮਸਲਾ ਕੀ ਆ, ਪੂਰਾ ਮਾਮਲਾ ਕੀ ਆ, ਉਹਦੇ ਬਾਰੇ ਚਾਨਣਾ ਪਾਓ।
ਉਹ ਭਾਜੀ ਇਹ ਸੀਗਾ ਵੀ ਇੱਕ ਨਾ ਮਾਨਸਾ ਜ਼ਿਲ੍ਹੇ ਦਾ ਪਿੰਡ ਆ ਕਾਹਨੇ ਵਾਲਾ।
ਜੀ।
ਕਾਹਨੇ ਵਾਲੇ ਪਿੰਡ ਦੇ ਵਿੱਚ ਪਹਿਲਾਂ ਇੱਕ ਆਰਜੀ ਕੱਚਾ ਸੂਆ ਬਣਿਆ ਹੋਇਆ ਸੀ।
ਠੀਕ ਹੈ ਜੀ।
ਜਿਹੜਾ ਕਿ ਸ਼ਡਿਊਲ ਕਾਸਟ ਭਾਈਚਾਰੇ ਦੀ ਜ਼ਮੀਨ ਦੇ ਵਿੱਚ ਦੀ ਲੰਘਦਾ ਸੀ।
ਜੀ।
ਤਾਂ ਉਹ ਬਾਰ-ਬਾਰ ਇਸ ਗੱਲ ਨੂੰ ਕਹਿ ਰਹੇ ਸੀ ਵੀ ਉਹ ਇਹਨੂੰ ਇੱਥੋਂ ਹਟਾਇਆ ਜਾਵੇ। ਹੁਣ ਉੱਥੇ ਉਹਨਾਂ ਨੇ ਨਹਿਰ ਦਾ ਪ੍ਰੋਸੀਜਰ ਲਿਆਂਦਾ, ਜਦੋਂ ਕਿ ਉਹ ਨਹਿਰ ਬਣਾਉਣ ਲੱਗੇ ਉੱਥੇ ਸ਼ਡਿਊਲ ਕਾਸਟ ਪਰਿਵਾਰਾਂ ਦੀ 3 ਕਿੱਲੇ ਜ਼ਮੀਨ ਆ ਤਾਂ ਉਹ ਨਹਿਰ ਬਣਨ ਨਾਲ ਉਹਨਾਂ ਦੀ 3 3.5 ਕਨਾਲ ਜ਼ਮੀਨ ਉਹ ਨਹਿਰ ਦੇ ਵਿੱਚ ਜਾ ਰਹੀ ਸੀ ਤੇ ਨਹਿਰ ਅਸਲ ਵਿੱਚ ਜਿਹੜੀ ਨਹਿਰ ਦੀ ਜਗ੍ਹਾ ਸੀ ਉਹ ਨਾਲ ਸਾਈਡ ਤੇ ਸੀ ਪ੍ਰਸ਼ਾਸਨ ਬੇਜਿੱਦ ਸੀ ਵੀ ਅਸੀਂ ਇੱਥੋਂ ਦੀ ਟਪਾਉਣੀ ਆ।
ਜੀ, ਜੀ। ਜੀ। ਜੀ।
ਅਸੀਂ ਉਹਨਾਂ ਨੂੰ ਕਹਿ ਰਹੇ ਸੀ ਵੀ ਕਿਸੇ ਦੀ ਉਹ ਵੀ ਜਿਨ੍ਹਾਂ ਕੋਲ 2-2 ਕਨਾਲਾਂ ਜ਼ਮੀਨ ਆ, ਉਹਨਾਂ ਦੀ 3 3.5 ਕਨਾਲਾਂ ਜ਼ਮੀਨ ਬਰਬਾਦ ਨਾ ਕੀਤੀ ਜਾਵੇ। 4-5 ਪਰਿਵਾਰ ਨੇ ਜੋ 3 ਕਿੱਲੇ ਰਕਬਾ ਉਹਨਾਂ ਦਾ ਤਾਂ ਪ੍ਰਸ਼ਾਸਨ ਬੇਜਿੱਦ ਸੀ ਇਸ ਗੱਲ ਤੋਂ ਵੀ ਅਸੀਂ ਤਾਂ ਇੱਥੇ ਹੀ ਬਣਾਉਣੀ ਆ ਨਹਿਰ।
ਜੀ ਜੀ। ਜੀ
ਤਾਂ ਅਸੀਂ ਉੱਥੇ ਆਮ ਜਿਹੜੇ ਲੋਕ ਸੀ ਉਹ ਪਿੰਡਾਂ ਵਾਲੇ, ਉਹ ਇਸ ਚੀਜ਼ ਦਾ ਵਿਰੋਧ ਕਰ ਰਹੇ ਸੀ ਵੀ ਜਿਹੜੀ ਨਹਿਰ ਦੀ ਜਗ੍ਹਾ ਸਹੀ ਬਣਦੀ ਹੈ ਉੱਥੇ ਹੀ ਨਹਿਰ ਨੂੰ ਬਣਾਇਆ ਜਾਵੇ ਇਸ ਕਰਕੇ ਮਸਲਾ ਭਖਿਆ ਹੋਇਆ ਸੀ, ਕਾਫੀ ਸੋਸ਼ਲ ਮੀਡੀਆ ਤੇ ਪਹਿਲਾਂ ਵੀ ਚੱਲ ਰਿਹਾ ਸੀ ਸਰ ਇਹ।
ਜੀ, ਜੀ। ਤੇ ਪ੍ਰਸ਼ਾਸਨ ਵੱਲੋਂ ਹੁਣ ਤੁਹਾਨੂੰ ਕੀ ਭਰੋਸਾ ਦਿੱਤਾ ਗਿਆ ਵੀ ਜਾਂ ਇੱਥੇ ਬਣੂਗੀ ਜਾਂ ਇੱਥੋਂ ਬਣਾਵਾਂਗੇ ਜਾਂ ਇੱਥੋਂ ਹਟਾ ਨਹੀਂ ਬਣ ਸਕਦੀ?
ਪ੍ਰਸ਼ਾਸਨ ਨੂੰ ਅਸੀਂ ਕਿਹਾ ਸੀ ਵੀ ਜਗ੍ਹਾ ਦੀ ਮਿਣਤੀ ਕਰਾਓ ਜਿਹੜੀ ਜਗ੍ਹਾ ਦੀ ਲੋਕੇਸ਼ਨ ਬਣਦੀ ਆ ਉਸ ਜਗ੍ਹਾ ਤੇ ਉਹਨੂੰ ਬਣਾਓ, ਕਿਉਂਕਿ ਜੇ ਤੁਸੀਂ ਕਿਸੇ ਦੀ ਜ਼ਮੀਨ ਦੇ ਵਿੱਚ ਦੀ ਟਪਾਉਣੇ ਹੋ ਤਾਂ ਉਹਨਾਂ ਦੀ ਤਾਂ ਗਰੀਬ ਮਾਰ ਪਹਿਲੇ ਵਿਚਾਰਿਆਂ ਦੀ ਬਹੁਤ, ਜਿਨ੍ਹਾਂ ਕੋਲ 2-2 ਕਨਾਲ ਜ਼ਮੀਨ ਉਹਨਾਂ ਦਾ ਪਹਿਲਾਂ ਹੀ ਨਹੀਂ ਗੁਜ਼ਾਰਾ ਚੱਲਦਾ।
ਜੀ, ਜੀ ਜੀ, ਜੀ।
ਤਾਂ ਪ੍ਰਸ਼ਾਸਨ ਨੇ, ਮੈਂ ਧੰਨਵਾਦ ਕਰੂੰਗਾ, ਸਾਡੀ ਗੱਲ ਨੂੰ ਮੰਨਦੇ ਹੋਏ ਇਹ ਵਿਸ਼ਵਾਸ ਦਿਵਾਇਆ ਵੀ ਅਸੀਂ ਇਹਦੀ ਮਿਣਤੀ ਕਰਵਾ ਕੇ ਜਿੱਥੇ ਸਹੀ ਜਗ੍ਹਾ ਬਣਦੀ ਹੋਈ ਉੱਥੇ ਨਹਿਰ ਬਣਾਵਾਂਗੇ।
ਜੀ ਜੀ। ਸਰ, ਜੇ ਮੰਨ ਲਓ ਵੀ ਜੇ ਕਈ ਵਾਰੀ ਆਪਾਂ ਦੇਖਦੇ ਹਾਂ ਵੀ ਪ੍ਰਸ਼ਾਸਨ ਕਈ ਵਾਰੀ ਆਪਾਂ ਨੂੰ ਭਰੋਸੇ 'ਚ ਲੈ ਲੈਂਦਾ, ਆਪਾਂ ਨੂੰ ਕਹਿ ਦਿੰਦਾ, ਤੇ ਅਕਸਰ ਨੂੰ ਉਹ ਕੰਮ ਫਿਰ ਉੱਥੇ ਹੀ ਕਰਦੇ ਜਿੱਥੇ ਉਹਨਾਂ ਨੇ ਕਰਨਾ। ਜੇ ਅਦਰਵਾਈਜ਼ ਇਸ ਤਰ੍ਹਾਂ ਕਰਦੇ ਆ ਤਾਂ ਅਗਲੀ ਰਣਨੀਤੀ ਤੁਹਾਡੀ, ਅਗਲੀ ਕਾਰਵਾਈ ਕੀ ਹੋਊਗੀ?
ਬਹੁਜਨ ਸਮਾਜ ਪਾਰਟੀ ਦਾ ਜਨਮ ਹੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਜ਼ੁਲਮ ਦੇ ਖਿਲਾਫ ਕੀਤਾ ਸੀ।
ਜੀ ਜੀ ਜੀ।
ਅਸੀਂ ਹਰ ਹਾਲ ਦੇ ਗਰੀਬ ਜਿਹੜੇ ਛੋਟੇ ਕਿਸਾਨ ਭਰਾ ਨੇ ਸਾਡੇ, ਗਰੀਬ ਨੇ, ਸ਼ਡਿਊਲ ਕਾਸਟ ਸਮਾਜ ਚ ਨੇ, ਉਹਨਾਂ ਦੇ ਹੱਕ ਦੇ ਵਿੱਚ ਹਰ ਤਰ੍ਹਾਂ ਦੀ ਲੜਾਈ ਲੜਾਂਗੇ ਅਸੀਂ। ਜੇ ਉਹਨਾਂ ਦੀ ਜ਼ਮੀਨ ਵਿੱਚ ਦੀ ਪ੍ਰਸ਼ਾਸਨ ਜਾਣਬੁੱਝ ਕੇ ਨਹਿਰ ਲੰਘਾਊਗਾ ਤਾਂ ਅਸੀਂ ਉੱਥੇ ਪੂਰਾ ਠੋਕਵਾਂ ਵਿਰੋਧ ਕਰਾਂਗੇ। ਵੱਡੇ ਤੋਂ ਵੱਡਾ ਸੰਘਰਸ਼ ਲੜਨ ਨੂੰ ਅਸੀਂ ਤਿਆਰ ਬੈਠੇ ਹਾਂ।
ਜੀ, ਬਹੁਤ ਬਹੁਤ ਧੰਨਵਾਦ ਜੀ। ਤੁਹਾਡੇ ਤੋਂ ਜਾਣਕਾਰੀਆਂ ਇਸ ਮਸਲੇ ਨੂੰ ਲੈ ਕੇ ਤੁਹਾਡੇ ਤੋਂ ਜਾਣਕਾਰੀ ਅਸੀਂ ਲੈਂਦੇ ਰਵਾਂਗੇ। ਬਹੁਤ ਬਹੁਤ
ਧੰਨਵਾਦ ਜੀ।